ਕਾਣਾ ਦੁਰਾਹਾ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਪ੍ਰੈਸ ਨੋਟ ਤੁਹਾਨੂੰ ਦਿੱਤੇ ਆ 43 ਨੰਬਰ ਇੱਕ ਦਰਜ ਕੀਤੀ ਆ ਇਹ ਬਲਜੀਤ ਸਿੰਘ ਇੱਥੇ ਕੰਪਲੇਨਟ ਹੈ ਉਹਨੇ ਜਿਹੜਾ ਉਹਦੀ ਸਟੇਟਮੈਂਟ ਹੈ ਉਹਦੀ ਸਟੇਟਮੈਂਟ ਦੇ ਮੁਤਾਬਕ ਐਫ ਆਈ ਆਰ ਲੋਜ ਕੀਤੀ ਆ ਅੰਡਰ ਸੈਕਸ਼ਨ ਬੀ ਐਨ ਐਸ ਨੀਤਾ ਰਾਵਸਾੜੀਆਂ ਪ੍ਰੈਸ ਨੋਟ ਦਿੱਤੀਆਂ ਹੋਈਆਂ ਕਿ ਕਿਵੇਂ ਬਾਈ ਨੇ ਬੰਦੇ ਉਹਨਾਂ ਨੇ ਦੱਸੇ ਤੇ ਬਾਕੀ ਆਪਛਾਪੇ ਬੰਦੇ ਉਹਨਾਂ ਦੀ ਜ਼ਮੀਨ ਤੇ ਆ ਕੇ ਉਹਨਾਂ ਦਾ ਮਾਰਕਟਾਈ ਕੀਤੀ ਮਾਰ ਦੇਣ ਦੀਆਂ ਦੇ ਨਾਲ ਜਿਹਦੇ ਤੇ ਪੁਲਿਸ ਦੇ ਕੋਲ ਜਦੋਂ ਇਨਫੋਰਮੇਸ਼ਨ ਆਈ ਤੇ ਤੁਰੰਤ ਉਥੇ ਪਹੁੰਚ ਕੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਵਿੱਚੋਂ ਅਸੀਂ ਕਰੀਬ 11 ਬੰਦੇ ਜਿਹੜੇ ਆ ਗਿਸ्तार ਕਰ ਲਏ ਆ ਤਾਂ ਕਿ ਲਾਇਡ ਆਰਡਰ ਮੇਨਟੇਨ ਰਹੇ ਉਹਦੇ ਵਿੱਚ ਆਦਨ ਪੋਲਸ ਪਾਰਟੀ ਜਿ ਬਣਾ ਕੇ ਸਾਰੇ ਬੰਦਿਆਂ ਦੀ ਤੁਰੰਤ ਗ੍ਰਿਫਤਾਰੀ ਕੀਤੀ ਔਰ ਇਹਦੀ ਜਿਹੜੀ ਅੰਦਾਜ਼ ਤਫਤੀਸ਼ ਹੈ ਉਹ ਅਮਜਲੀਆਂ ਦੀ ਜਾ ਰਹੀ ਹੈ ਜਿਹਦੇ ਵਿੱਚ ਅਜੇ ਜਿਹੜੀ ਬਾਕੀ ਰਿਕਵਰੀ ਪਥਿਆਰਾ ਦੀ ਪਲਸ ਜਿਹੜੇ ਵਾਹਨ ਯੂਜ਼ ਹੋਏ ਉਹ ਵੀ ਕੀਤੀ ਜਾ ਰਹੀ ਹੈ ਇਹਦੇ ਵਿੱਚ ਜਿਹੜਾ ਵਜਾ ਰੰਜਿਸ਼ ਹੈ ਉਹ ਲੈਂਡ ਦਾ ਡਿਸਪਿਊਟ ਹੈ ਇਹ ਦੱਸਣਯੋਗ ਇਥੇ ਇਹ ਹੈ ਕਿ ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕੀਤੇ ਐ ਇਹਦੇ ਵਿੱਚ ਕਈ ਇਸ ਤਰ੍ਹਾਂ ਦੇ ਮੁਲਜ਼ਮ ਨੇ ਜਿਨ੍ਹਾਂ ਤੇ ਕਈ ਕਈ ਮੁਕੱਦਮੇ ਦਰਜ ਨੇ ਇਹਦੇ ਵਿੱਚ ਅਸੀਂ ਹੁਣਾਂ ਬੰਦਿਆਂ ਦੇ ਨਾਮ ਵੀ ਵਿੱਚ ਦਿੱਤੇ ਐ ਪ੍ਰੈਸ ਨੋਟ ਦੇ ਵਿੱਚ ਜਿਹੜੇ ਉਹਨਾਂ ਨੇ ਲਿਖਾਏ ਐ ਜਿਹੜੇ ਬੰਦੇ ਅਸੀਂ ਹੁਣ ਤੱਕ ਗ੍ਰਿਫਤਾਰ ਕਰ ਲਏ ਉਹ ਵੀ ਜਿਹੜੇ ਬੰਦੇ ਮਤਲਬ ਬਦਨਾਮ ਕਿਸਮ ਦੇ ਬੰਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਚ ਲੈਂਦੇ ਨੇ ਉਹ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਜੋ ਪੁਲਿਸ ਦੀ ਬਣਦੀ ਸੀ ਤਾਂ ਕਿ ਜਿਹੜਾ ਲਾਇਨਡ ਆਰਡਰ ਹੈ ਉਹ ਨੂੰ ਮੇਨਟੇਨ ਰੱਖਿਆ ਜਾਵੇ ਤੁਰੰਤ ਅਸੀਂ ਕੌਗਨੀਸ਼ੈਂਸ ਲਿੱਤਾ ਤੇ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਸਖਤ ਮਿਹਨਤ ਕਰਕੇ ਇਹਨਾਂ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਔਰ ਅਸੀਂ ਤਾਂ ਕਿ ਸਾਡਾ ਜਿਹੜਾ ਆਪਣਾ ਇਹ ਇਲਾਕਾ ਹੈ ਪੁਲਿਸ ਜ਼ਿਲ੍ਹਾ ਖੰਨਾ ਹੈ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਯੋਤੀ ਜਾਦਵ ਜੀ ਜਿਨ੍ਹਾਂ ਦਾ ਪ੍ਰਣਾਏ ਕਿ ਅਸੀਂ ਲਾ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਨਹੀਂ ਹੋਣ ਦੇਣਾ ਔਰ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਵਿੱਚ ਨਹੀਂ ਲੈਣ ਦੇਣਾ ਸਰ ਜਿਹੜੇ 11 ਬੰਦੇ ਕਾਬੂ ਕੀਤੇ ਗਏ ਉਹਨਾਂ ਤੋਂ ਹਤਿਆਰ ਵੀ ਬਣਾਉ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਅਸੀਂ ਇਹ ਗਿਸਤਾਰੀ ਤੁਰੰਤ ਕਰ ਲਈ ਹੈ ਤੇ ਜਿਹੜੀ ਇਹਨਾਂ ਦੇ ਵਿੱਚ ਬਰਾਮਗੀ ਹੋ ਕੀਤੀ ਜਾ ਰਹੀ ਹੈ ਸਰ ਜਿਹੜੇ ਇਹ ਸਾਰੇ ਇਹ ਬਹਾਂ ਵਾਲੇ ਕਿਸ ਕਾਰੋਬਾਰ ਨਾਲ ਰਿਲੇਟਡ ਹੈਗੇ ਜਿਹੜੇ ਮੁਕੱਦਮੇ ਰਜਿਸਟਰਡ ਹੈਗੇ ਨੇ ਕੀ ਇਹ ਸਾਰੇ ਪ੍ਰੋਪਰਟੀ ਨਾਲ ਰਿਲੇਟਡ ਹੈਗੇ ਜਾਂ ਕੋਈ ਵਾਕਾ ਇਹਦੇ ਚ ਨਾ ਜੀ ਆਟਾਟ ਪੱਤੀ ਦਰਜ ਨੇ ਮਾਰਕੁਟਾਈ ਦੇ ਵੀ ਨੇ ਇਹਨਾਂ ਦੇ ਵਿੱਚ ਹੀਨਸ ਕ੍ਰਾਈਮ ਦੇ ਵੀ ਨੇ ਈਵਨ ਐਨਡੀਪੀਐਸ ਦੇ ਵੀ ਨੇ ਇਹ ਬੰਦੇ ਜਿਹੜੇ ਸਰ ਇੱਕ ਪਿੰਟ ਤੇ ਨਾ ਜੀ ਇੱਕ ਪਿੰਟ ਤੇ ਮੈਂ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਹਾਂਗਾ ਪ੍ਰੈਸ ਨੋਟ ਦੇ ਵਿੱਚ ਇਹ ਸਾਰੇ ਦੁਰਾਹਾ ਤੇ ਦੁਰਾਹਾ ਦੇ ਆਲੇ ਦੋਲੇ ਜਿਹੜੇ ਪਿੰਡ ਨੇ ਉੱਥੋਂ ਦੇ ਨੇ ਇਹ ਚਣਕੋਈਆਂ ਖੋੜ ਦੇ ਵਿੱਚ ਜਿਹੜਾ ਝਗੜਾ ਹੋਇਆ ਸੀ ਜਿੱਥੇ ਲੈਂਡ ਡਿਸਪਿਊਟ ਚੱਲ ਰਿਹਾ ਹੈਗਾ ਉਹਦੇ ਵਿੱਚ ਇਹ ਜਿਹੜੇ ਆਇਡੈਂਟੀਫਾਈਡ ਜਿਹੜੇ ਉਹਨਾਂ ਦੇ ਬਾਈ ਨੇ ਬੰਦੇ ਲਖਾਏ ਨੇ ਤੇ ਪਲੱਸ ਅਨਡੈਂਟੀਫਾਈਡ ਬੰਦੇ ਉਹ ਅਨਡੈਂਟੀਫਾਈਡ ਬੰਦੇ ਵੀ ਇਹਨਾਂ ਦੀ ਪੁਸ਼ਗੀਸ ਦੇ ਆਧਾਰ ਤੇ ਤੇ ਪਲੱਸ ਜਿਹੜੇ ਅਗੇ ਇਹ ਇੰਜਰਡ ਬੰਦੇ ਆ ਕਿਉਂਕਿ ਇਹਦੇ 'ਚ ਇੱਕ ਬਲਜੀਤ ਸਿੰਘ ਦੀ ਸਟੇਟਮੈਂਟ ਹੈ ਪਲੱਸ ਜਿਹੜੀ ਹੈ ਕਿ ਇਹਦੇ ਵਿੱਚ ਤਿੰਨ ਚਾ ਚਾਰ ਬੰਦਿਆਂ ਦੇ ਇਸ ਤੋਂ ਇਲਾਵਾ ਸੱਟਾਂ ਲੱਗੀਆਂ ਆ ਉਹ ਜਿਹੜੀਆਂ ਉਹਨਾਂ ਦੀ ਵੀ ਅਸੀਂ ਸਟੇਟਮੈਂਟਸ ਲੈ ਰਹੇ ਆ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਆ ਅਸੀਂ ਅੱਗੇ ਨਾਮਿਨੇਟ ਹੋ ਰਹੇ ਆ ਤੇ ਆਇਡੈਂਟੀਫਾਈ ਕਰ ਰਹੇ ਆ ਤੇ ਅੱਗੇ ਗ੍ਰਿਫਤਾਰ ਕਰ ਰਹੇ ਆ ਜਿਹੜੇ ਨੇ ਹਥਿਆਰ ਯੂਜ਼ ਕੀਤੇ ਨੇ ਜਿਹੜੇ ਨੇ ਹਥਿਆਰ ਯੂਜ਼ ਕੀਤੇ ਨੇ ਜੀ ਉਹ ਇਹਨਾਂ ਦੇ ਆਪਣੇ ਪਰਸਨਲ ਸੀ ਜਾਂ ਤੋਂ ਫਾਇਰ ਕੀਤੇ ਸੀ ਉਹ ਬਰਾਮਦ ਕੀਤੇ ਜਾ ਰਹੇ ਆ ਜਦੋਂ ਬਰਾਮਦਗੀ ਹੋ ਜਾਏਗੀ ਤੇ ਇਹਨਾਂ ਦੀ ਫਿਰ ਅਸੀਂ ਦੇਖਾਂਗੇ ਕਿ ਇਹ ਲਾਇਸੈਂਸੀ ਨੇ ਜਾਂ ਨਜਾਇਜ਼ ਨੇ ਸੋ ਜਿਹੜੇ ਇੰਜਰਡ ਨੇ ਉਹਨਾਂ ਦੇ ਕਿੰਨੀ ਸੱਟਾਂ ਲੱਗੀਆਂ ਨੇ ਇੰਜਰਡ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਐ ਵੀ ਜਿਹਦੀ ਅਸੀਂ ਸਟੇਟਮੈਂਟ ਲਿਖੀ ਐ ਉਹਦੀ ਜਿਹੜੀ ਐਮ ਐਲ ਆਰ ਐ ਉਹ ਉਹਦੇ ਐਮ ਐਲ ਆਰ ਦੇ ਮੁਤਾਬਕ ਜੋ ਡਾਕਟਰ ਦੀ ਰਿਪੋਰਟ ਐ ਉਹਦੇ ਸੱਟਾਂ ਸਭ ਤੋਂ ਵੱਧ ਐ ਬਾਹਾਂ ਤੇ ਸੱਟਾਂ ਨੇ ਉਹਦੇ ਤੇ ਜਿਹੜੇ ਬਾਕੀ ਐ ਉਹਨਾਂ ਦੇ ਵੀ ਇੱਕ ਦੀ ਬਾਹ ਤੇ ਐ ਇੱਕ ਦੇ ਕੰਨ ਤੇ ਸੱਟ ਐਗੀ ਠੀਕ ਐ ਜੀ ਇਹ ਨੌਕੀ ਇਹ ਸਾਰੀਆਂ ਜਿਹੜੀਆਂ ਸੱਟਾਂ ਨੇ ਸੱਟਾਂ ਤੇਜ਼ ਹਰ ਧਿਆਨ ਨਾਲ ਐ ਉਹਨਾਂ ਨੇ ਕਿਰਪਾਨਾਂ ਯੂਜ਼ ਕੀਤੀਆਂ ਜਿਹੜੀ ਗੋਲੀ ਫਾਇਰਿੰਗ ਕੀਤੀ ਹੈ ਜਿਹੜੀ ਫਾਇਰ ਕੀਤਾ ਉਹ ਵੀ ਕਿਉਂਕਿ ਜਦੋਂ ਉਹ ਆਏ ਨੇ ਤੇ ਉਹਨਾਂ ਨੇ ਹਵਾ 'ਚ ਫੈਲ ਕੀਤੀ ਪਹਿਲਾਂ ਡਰਾਇਆ ਉਹਨਾਂ ਨੂੰ ਹਵਾ 'ਚ ਫੈਲ ਕਰਕੇ ਤੇ ਫਿਰ ਜਿਹੜੀਆਂ ਕਿਰਪਾਨਾਂ ਲੈ ਕੇ ਉਹਨਾਂ ਦਾ ਮਾਰਕਟਾਈ ਕੀਤੀ ਸੀ ਇਹ ਤਫਤੀਸ਼ ਦੇ ਵਿੱਚ ਇਹ ਸਾਰੀਆਂ ਗੱਲਾਂ ਆ ਰਹੀਆਂ ਤੇ ਹੁਣ ਤੱਕ ਦੀ ਤਫਤੀਸ਼ ਸੱਟਾਂ ਦੇ ਮੁਤਾਬਕ ਹੁਣ ਤੱਕ ਉਹ ਕਿਰਪਾਨਾਂ ਜ਼ਿਆਦਾ ਯੂਜ਼ ਕਰਕੇ ਉਹਨਾਂ ਨੇ ਜਿਹੜੀਆਂ ਇਹ ਸੱਟਾਂ ਮਾਰੀਆਂ ਹੈ ਫਾਇਰ ਦੇ ਨਾਲ ਹਥਿਆਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਸੱਟ ਜਿਹੜੇ ਇੰਜਰਡ ਬੰਦੇ ਐ ਡਾਇਰੈਕਟ ਫਾਇਰ ਕੋਈ ਨਹੀਂ ਉਹਨਾਂ ਤੇ ਲੱਗਿਆ ਜਿਹੜਾ ਸਰ ਇਹਨਾਂ ਦੇ ਤਣਾ ਉਹ ਕ੍ਰਿਮੀਨਲ ਕੋਰਟ ਵੀ ਐ ਮੈਂ ਤੁਹਾਨੂੰ ਦੱਸ ਰਿਹਾ ਜੀ ਉਹ ਵੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਨੇ ਕਈਆਂ ਦੇ ਖਿਲਾਫ 4 ਮੁਕਦਮੇ ਦਰਜ ਐ ਕਈਆਂ ਦੇ ਖਿਲਾਫ 3 ਮੁਕਦਮੇ ਦਰਜ ਐ ਉਹ ਕੱਲੇ-ਕੱਲੇ ਤੇ ਅਸੀਂ ਸਾਰਿਆਂ ਦਾ ਜਿਹੜਾ ਰਿਕਾਰਡ ਹੈਗਾ ਕ੍ਰਿਮੀਨਲ ਰਿਕਾਰਡ ਐ ਉਹ ਸਾਰਾ ਸ਼ਾਨਬੀਨ ਕਰ ਰਹੇ ਐ ਸਰ ਇੱਕ ਦੂ ਔਰਤਾਂ ਤੇ ਹਮਲਾ ਕੀਤਾ ਗਿਆ ਜੀ ਲਗੀਆਂ ਇੱਕੇ ਜੂ ਔਰਤਾਂ ਸੀਗੀਆਂ ਲੇਡੀਜ਼ ਇਹ ਨਾ ਜੀ ਇਹ ਇਹ ਤੁਹਾਨੂੰ ਮੈਂ ਦੱਸਿਆ ਵੀ ਲੈਂਡ ਡਿਸਪਿਊਟ ਹੈ ਉਹ ਲੈਂਡ ਡਿਸਪਿਊਟ ਨੂੰ ਮੱਧੇ ਨਜ਼ਰ ਰੱਖਦੇ ਹੋਏ ਮੋਟਰ ਤੇ ਉਹ ਫੈਮਿਲੀ ਆਪਣੀਆਂ ਔਰਤਾਂ ਸਮੇਤ ਆਲਰੇਡੀ ਉਹਨਾਂ ਨੂੰ ਪਤਾ ਸੀ ਉਹਨਾਂ ਦੀ ਵੀ ਰੰਜਿਸ਼ ਚੱਲ ਰਹੀ ਹੈ ਓਕੇ ਤੇ ਉਹ ਉੱਥੇ ਆਪਣੀ ਉਹ ਫਸਲ ਦੀ ਰਾਖੀ ਵਾਸਤੇ ਕਹਿੰਦੇ ਅਸੀਂ ਬੈਠੇ ਸੀ ਜੋ ਉਹਦੀ ਸਟੇਟਮੈਂਟ ਹੈ ਉਹ ਜਦੋਂ ਆਏ ਤੇ ਉਹਨਾਂ ਨੇ ਔਰਤਾਂ ਦੇ ਵੀ ਮਾਰੀਆਂ ਸਰ ਟੋਟਲ ਕਿੰਨੇ ਜਣੇ ਨਾਮਜ਼ਦ ਹੋਏ ਨੇ ਜੀ ਇਸ ਕੇਸ ਦੇ ਵਿੱਚ ਨਾਮਜਦ ਜਿਹੜੇ ਬੰਦੇ ਹੈਗੇ ਅ ਨਾਮਜਦ ਜਿਹੜੇ ਹੈਗੇ ਇਹ ਕਮ ਸੇ ਕਮ ਵੀ 14 ਬੰਦੇ ਬਾਈ ਨੇਮ ਨਾਮਜਦ ਨੇ ਜੀ ਮਤਲਬ ਆਇਡੈਂਟੀਫਾਈਡ ਜਿਹੜੇ ਬਾਈ ਨੇਮ ਨੇ 14 ਦੇ ਵਿੱਚੋਂ 11 ਫੜੇ ਗਏ ਜੀ ਚਾਰ ਬੰਦੇ ਅਜੇ ਜਿਹੜੇ ਹੋਰ ਹੈ ਜਿਹੜੇ ਬਾਈ ਨੇਮ ਨੇ ਉਹ ਅਜੇ ਮਫਰੂਰ ਨੇ ਭੱਜੇ ਹੋਏ ਨੇ ਬਾਕੀ ਜਿਹੜੇ ਅਨਡੈਂਟੀਫਾਈਡ ਬੰਦੇ ਹੈ ਉਹ ਵੀ ਸਾਰੇ ਭੱਜੇ ਹੋਏ ਆ ਲੈਕਿਨ ਇਹਨਾਂ ਦੀ ਪੋਸ਼ ਕੀਸਤੇ ਮੁਤਾਬਕ ਜਿਹਦਾ ਜਿਹਦਾ ਅੱਗੇ ਜੋ ਰੋਲ ਹੈ ਜਿਵੇਂ ਹੈ ਕਿਹੜੇ ਕਿਹੜੇ ਬੰਦੇ ਆ ਪੁਲਿਸ ਪਾਰਟੀਆਂ ਸਾਡੀਆਂ ਸਾਰੀਆਂ ਦਿਸ਼ਾਵਾਂ ਦੇ ਵਿੱਚ ਇਹਨਾਂ ਦੇ ਟਿਕਾਣਿਆਂ ਤੇ ਕਿੱਥੇ ਕਿੱਥੇ ਆ ਉਹ ਟੋਜ ਆ ਕੋਈ ਜਾਨੀ ਨੁਕਸਾਨ ਨਹੀਂ ਮੈਂ ਕਿਹਾ ਕਿੰਨੇ ਇਹਨਾਂ ਨੇ ਨਹੀਂ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਸਿਰਫ ਇੱਕ ਜਿਹੜਾ ਇਹ ਬਲਜੀਤ ਸਿੰਘ ਹੈ ਇਹਦੇ ਸੱਟਾਂ ਜਿਹੜੀਆਂ ਗਿਆ ਬਾਹਾਂ ਤੇ ਜ਼ਿਆਦਾ ਮੇਜਰ ਗ੍ਰੀਵੀਅਸ ਸੱਟਾਂ ਨੇ ਤੇ ਬਾਕੀ ਗੰਨ ਤੇ ਔਰ ਵਾਈਟਰ ਆਰਗਨ ਤੇ ਵੀ ਸੱਟਾਂ ਨੇ ਉਹ ਡਾਕਟਰ ਦੀ ਰਿਪੋਰਟ ਹੈ ਜੀ ਜੋ ਡਾਕਟਰ ਦੀ ਰਿਪੋਰਟ ਹੈ ਉਹ ਦੀਆਂ ਜਿਹੜੀਆਂ ਤੁਹਾਨੂੰ ਦੱਸਿਆ ਕਿ ਰਿਪੋਰਟਸ ਨੇ ਐਮ ਐਲ ਆਰਸ ਉਹ ਅਸੀਂ ਕਲੈਕਟ ਕੀਤੀਆਂ ਉਹਦੇ ਮੁਤਾਬਕ ਹੀ ਇਹਦੇ ਵਿੱਚ ਧਾਰਾ ਆ ਗਈ ਲੇਕਿਨ ਕਿਉਂਕਿ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਕਿ ਉਹਨਾਂ ਨੇ ਆਦਿਆਂ ਨੇ ਫੇਰ ਕਰਕੇ ਪਹਿਲਾਂ ਫੇਰ ਕੀਤੇ ਨੇ ਇਸ ਲਈ ਅਸੀਂ ਉਹ ਧਾਰਾ ਵੀ ਲਾਈ ਹੈ ਸਰ ਕਿੰਨੇ ਕੋਈ ਫੇਰ ਕੀਤੇ ਨੇ ਉਹਦੇ ਦੱਸਣ ਦੇ ਮੁਤਾਬਕ ਹੈ ਕਿ ਉਹਨਾਂ ਨੇ 15 20 ਫੇਰ ਕੀਤੇ ਨੇ ਆਦਿਆਂ ਨੇ ਸਰ ਜਿਹੜਾ ਅਟੈਕ ਹੋਇਆ ਜੀ ਇਹਦੇ ਵਿੱਚ ਮੇਨ ਹੈਡਕਾਉਂਟ ਸੀ ਜੀ ਇਹ ਹੈਡ ਇਹਦੇ ਵਿੱਚ ਉਹ ਉਹਨਾਂ ਦੀ ਸਟੇਟਮੈਂਟ ਦੇ ਮਤਲਬ ਪਲੱਸ ਹੁਣ ਤੱਕ ਦੀ ਤਫ਼ਤੀਸ਼ ਦੇ ਮਤਲਬ ਕੀ ਹੈ ਇਹਦੇ ਵਿੱਚ ਕਿ ਰਵੀ ਰਾਜਗੜ ਹੈ ਤੇ ਇੱਕ ਯਾਦਵਿੰਦਰ ਸਿੰਘ ਜਾਦੂ ਜੀ ਦੋਨੇ ਹੀ ਬੜੇ ਨਟੋਰੀਅਸ ਬੰਦੇ ਨੇ ਜਿਨ੍ਹਾਂ ਦੇ ਖਿਲਾਫ 11 10 10 ਮਕਦਮੇ ਦਰਜ ਹੈ ਉਹਦੇ ਹੱਥ ਨਹੀਂ ਆਏ ਪੁਲਿਸ ਪਾਰਟੀਆਂ ਲੱਗੀਆਂ ਇਹ ਯਾਦਵਿੰਦਰ ਸਿੰਘ ਜਾਦੂ ਕਿੱਥੇ ਰਹੋ ਇਹਨਾਂ ਨੂੰ ਜਿਹੜਾ ਇਹਨਾਂ ਦੇ ਰਿੰਗ ਲੀਡਰ ਟਾਈਪ ਨੇ ਯਾਦਵਿੰਦਰ ਸਿੰਘ ਜਾਦੂ ਕਿੱਥੇ ਰਹਣ ਵਾਲੇ ਨੇ ਜੀ ਇਹ ਪਿੰਡ ਕਟਾਣੀ ਠੀਕ ਹੈ ਜੀ ਹਾਂਜੀ ਸਰ ਇਹਨਾਂ ਦਾ ਰਿਮਾਂਡ ਵਗੈਰਾ ਕੋਈ ਲਿਆ ਗਿਆ ਜੀ ਅਸੀਂ ਤੁਹਾਨੂੰ ਜਿਵੇਂ ਦੱਸਿਆ ਕਿ ਅਸੀਂ ਇਹਨਾਂ ਦੀ ਅੱਜ ਗ੍ਰਿਫਤਾਰੀ ਪਾਈ ਹੋਈ ਮੀਨ ਰੈਸਟਰਡ ਨਹੀਂ ਸਾਡੇ ਕੋਲ ਉਸकी ਚੱਲ ਰਹੀ ਹੈ ਤੇ ਇਹਨਾਂ ਨੂੰ ਵਕਾਇਆ ਹੀ ਮਾਜੂਬ ਜਾਂਦੇ ਪੇਸ਼ ਕੀਤਾ ਜਾਏਗਾ ਜੋ ਕਾਇਦੇ ਕਾਨੂੰਨ ਹੈ ਉਹਦੇ ਉਪਰ ਪੇਸ਼ ਕਰਕੇ ਪੁਲਿਸ ਰਿਮਾਂਡ ਵੀ ਆ ਸਕਦਾ ਹੈ ਜੀ